ਹallelujah ਹallelujah ਸਾਰੇ ਭੈਣ <laughs> ਭਰਾਵਾਂ ਨੂੰ ਬਹੁਤ ਹੀ ਪਿਆਰ ਭਰੀ ਜੈਮਸੀਦੀ ਪ੍ਰਭੂ ਜੀ ਦੀ ਬਹੁਤ ਹੀ ਪਵਿੱਤਰ ਤੇ ਜ਼ਲਾਲੀ ਹਜ਼ੂਰੀ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਸਵਾਗਤ ਕਰਦੇ ਆਂ ਮੈਂ ਯਕੀਨ ਕਰਦੀ ਆਂ ਕਿ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋ ਰਾਜੀ ਖੁਸ਼ ਹੋ ਪਰਮੇਸ਼ਵਰ ਦੀ ਬਹੁਤ ਵੱਡੀ ਕਿਰਪਾ ਤੁਹਾਡੇ ਉੱਤੇ ਆ ਪਰਮੇਸ਼ਵਰ ਮਿਹਰਵਾਨ ਆ ਤੁਹਾਡੇ ਸਭ ਕਾਸੇ ਤੇ ਕਾਸਤੌਰ ਤੇ ਤੁਹਾਡੇ ਬੱਚਿਆਂ ਦੇ ਆਮੇਨ ਹallelujah ਹallelujah ਸੋ ਪ੍ਰਭੂ ਜੀ ਦੀ ਵੜਿਆਈ ਹੋਵੇ ਸਦਾ ਟਿਕਰ ਹੁੰਦੀ ਰਹੇ ਆਮੇਨ ਅੱਜ ਆਪਾਂ ਪਰਮੇਸ਼ਵਰ ਜੀ ਦੀ ਬਹੁਤੀ ਨਿੱਗੀ ਹਜ਼ੂਰੀ ਦੇ ਵਿੱਚ ਬੈਠ ਕੇ ਪਰਮੇਸ਼ਵਰ ਦੀ ਬਾਣੀ ਦੇ ਵਿੱਚੋਂ ਬਰਕਤਾਂ ਦੇ ਬਾਰੇ ਵਿੱਚ ਸਿੱਖਾਂਗੇ ਹallelujah ਬਰਕਤਾਂ ਦੇ ਬਾਰੇ ਵਿੱਚ ਸਿੱਖਾਂਗੇ ਉਹਨਾਂ ਬਰਕਤਾਂ ਦਾ ਮਕਸਦ ਕੀ ਆ ਸਾਡੀ ਜ਼ਿੰਦਗੀ 'ਚ ਇਹਦੇ ਬਾਰੇ ਵਿੱਚ ਵੀ ਸਿੱਖਾਂਗੇ ਸੋ ਪ੍ਰਭੂ ਜੀ ਦੀ ਵੜਿਆਈ ਹੋਵੇ ਆਜੋ ਆਪਾਂ ਸਭ ਤੋਂ ਪਹਿਲਾਂ ਪਵਿੱਤਰ ਬਾਈਬਲ ਦੇ ਵਿੱਚ ਦੇਖੀਏ ਗਿਣਤੀਆਂ ਦੀ ਕਿਤਾਬ ਤੇ ਉਹਦਾ 6ਵਾਂ ਅਧਿਆਇ ਆਪਾਂ ਦੇਖਦੇ ਆਂ ਤੇ ਇਹਦੀ 23 ਨੰਬਰ ਪੰਕਤੀ ਤੋਂ ਆਪਾਂ ਪੜਨਾ ਸ਼ੁਰੂ ਕਰਦੇ ਆਂ 22 ਤੋਂ ਲਿਖਿਆ ਫਿਰ ਯਹਵਾ موسی ਨੂੰ ਬੋਲਿਆ ਹਰੂਨ ਅਰ ਉਹਦੇ ਪੁੱਤਰਾਂ ਨੂੰ ਬੋਲ ਕਿ ਤੁਸੀਂ ਐਉਂ ਇਜ਼ਰਾਈਲੀਆਂ ਨੂੰ ਅਸੀਸ ਦੇ ਕੇ ਆਖਿਓ ਯਹਵਾ ਤੈਨੂੰ ਬਰਕਤ ਦੇਵੇ ਅਤੇ ਤੇਰੀ ਰਾਖੀ ਕਰੇ ਯਹਵਾ ਆਪਣੇ ਮੁਖੜੇ ਨੂੰ ਤੇਰੇ ਉੱਤੇ ਚਮਕਾਵੇ ਅਤੇ ਤੇਰੇ ਉੱਤੇ ਦਇਆ ਕਰੇ ਯਹਵਾ ਆਪਣਾ ਮੁਖੜਾ ਤੇਰੇ ਵੱਲ ਫੇਰੇ ਅਤੇ ਤੈਨੂੰ ਸ਼ਾਂਤੀ ਦੇਵੇ ਇਓ ਉਹ ਮੇਰਾ ਨਾਮ ਇਜ਼ਰਾਈਲੀਆਂ ਉੱਤੇ ਰੱਖਣ ਅਤੇ ਮੈਂ ਉਹਨਾਂ ਨੂੰ ਬਰਕਤਾਂ ਦਿਆਂਗਾ ਆਮੇਨ ਹallelujah ਸੋ ਪ੍ਰਭੂ ਜੀ ਦੀ ਵਡਿਆਈ ਹੋਵੇ ਅਸੀਂ ਇਸ ਵਚਨ ਦੇ ਰਾਹੀਂ ਸਿੱਖਦੇ ਹਾਂ ਕਿ ਪਰਮੇਸ਼ਰ ਨੇ ਉਹਨਾਂ ਮਸਾ ਕੀਤੇ ਹੋਏ ਜਨਾਂ ਨੂੰ ਜਿਹੜੇ ਪਰਮੇਸ਼ਰ ਨੇ ਕਲੀਸੀਆ ਦੇ ਉੱਤੇ ਟਹਿਰਾਏ ਆ ਤੁਹਾਡੇ ਉੱਤੇ ਠਹਿਰਾਏ ਆ ਉਹਨਾਂ ਨੂੰ ਪਰਮੇਸ਼ਵਰ ਨੇ ਇਹ ਆਗਿਆ ਦਿੱਤੀ ਆ ਕਿ ਕਲੀਸਿਆ ਨੂੰ ਉਹ ਪਰਮੇਸ਼ਵਰ ਦੇ ਨਾਮ ਉੱਤੇ ਬਰਕਤ ਦੇਣ ਪ੍ਰੇਜ਼ ਦਾ ਲਾਰਡ ਸੋ ਤੁਸੀਂ ਕਈ ਵਾਰੀ ਇੱਥੋਂ ਅਨਾਉਂਸਮੈਂਟ ਸੁਣੀ ਹੋਣੀ ਆ ਪਾਸਟਰ ਦਿਓਲ ਜੀ ਵੀ ਕਹਿੰਦੇ ਹੁੰਦੇ ਤੇ ਆਪਣੇ ਦੂਜੇ ਪਾਸਟਰ ਜੀ ਵੀ ਕਹਿੰਦੇ ਹੁੰਦੇ ਜਦ ਤੱਕ ਬਰਕਤ ਨਾ ਬੋਲ ਦਿੱਤੀ ਜਾਵੇ ਤੁਹਾਡੇ ਉੱਤੇ ਜਾਇਓ ਨਾ ਕਿੰਨਿਆਂ ਨੇ ਇਹ ਅਨਾਉਂਸਮੈਂਟ ਹੁਣ ਤੱਕ ਸੁਣੀ ਆ ਸਾਰਿਆਂ ਨੇ ਸੁਣੀ ਆ ਪਰ ਫਿਰ ਵੀ ਭੱਜ ਜਾਂਦੇ ਬਰਕਤ ਲੈਣ ਤੋਂ ਪਹਿਲਾਂ ਹੀ ਨਾ ਛਾਇਆ ਕਰੋ 19:30 ਤੱਕ ਜਦ ਤੱਕ ਪਰਮੇਸ਼ਵਰ ਦਾ ਮਸਾ ਕੀਤਾ ਅਭਿਸ਼ਕਤ ਦਾਸ ਪਰਮੇਸ਼ਵਰ ਦੇ ਨਾਮ ਉੱਤੇ ਤੁਹਾਨੂੰ ਬਰਕਤ ਨਾ ਬੋਲੇ ਕਿਉਂਕਿ ਇਹ ਪਰਮੇਸ਼ਵਰ ਨੇ ਆਗਿਆ ਦਿੱਤੀ ਆ ਇਹ ਪਰਮੇਸ਼ਵਰ ਨੇ ਕਿਹਾ ਇਤਿਵਚਨ ਚ ਲਿਖਿਆ ਫਿਰ ਯਹਵਾ موسی ਨੂੰ ਬੋਲਿਆ ਹਰੂਨ ਅਰ ਉਹਦੇ ਉਪੁੱਤਰਾਂ ਨੂੰ ਬੋਲ ਕਿਉਂਕਿ ਹਰੂਨ ਨੂੰ ਜਾਜਕ ਚੁਣਿਆ ਗਿਆ ਉਹਦੇ ਪੁੱਤਰਾਂ ਨੂੰ ਸੇਵਕਾਈ ਦੇ ਲਈ ਚੁਣਿਆ ਗਿਆ ਅਰ ਪਰਮੇਸ਼ਵਰ ਨੇ موسی ਨੂੰ ਕਿਹਾ ਤੂੰ ਇਹਨਾਂ ਨੂੰ ਕਹਿ ਹਰੂਨ ਨੂੰ ਤੇ ਉਹਦੇ ਪੁੱਤਰਾਂ ਨੂੰ ਤੁਸੀਂ ਇਜ਼ਰਾਈਲੀਆਂ ਨੂੰ ਅਸੀਸ ਦੇ ਕੇ ਆਖਿਓ ਕਿ ਅਸੀਸ ਦੇਣੀ ਆ ਅਰ ਕਿਹੜੇ ਅੱਖਰ ਬੋਲਣੇ ਆ ਯਹੋਵਾ ਤੈਨੂੰ ਬਰਕਤ ਦੇਵੇ ਤੇਰੀ ਰਾਖੀ ਕਰੇ ਹallelujah ਸੋ ਜਦੋਂ ਪਰਮੇਸ਼ਵਰ ਦੇ ਦਾਸ ਤੁਹਾਨੂੰ ਇਹ ਗੱਲ ਕਹਿੰਦੇ ਆ ਕਿ ਪਰਮੇਸ਼ਵਰ ਤੁਹਾਨੂੰ ਬਰਕਤ ਦੇਵੇ ਉਦੋਂ ਚੀਲਾ ਕੇ ਆਮੀਨ ਕਿਹਾ ਕਰੋ ਜਦੋਂ ਵੀ ਖੁਦਾ ਦੇ ਦਾਸ ਤੁਹਾਨੂੰ ਬਰਕਤ ਬੋਲਦੇ ਨਾ ਤਦੋਂ ਚੀਲਾ ਕੇ ਆਮੀਨ ਐਕਚੁਅਲ ਚਿਲਾਉਣ ਦਾ ਮਤਲਬ ਇਹ ਹੈ ਕਿ ਤੁਸੀਂ ਕਿੰਨੇ ਸ਼ਿੱਦਤ ਦੇ ਨਾਲ ਕਿੰਨੇ ਦਿਲ ਨਾਲ ਉਸ ਚੀਜ਼ ਨੂੰ ਸਵੀਕਾਰ ਕਰਦੇ ਆ ਆਮੀਨ ਦਾ ਮਤਲਬ ਹੁੰਦਾ ਇਦਾਂ ਹੀ ਹੋਵੇ ਜਿੱਦਾਂ ਬੋਲਿਆ ਗਿਆ ਹੈ ਰਾਈਟ ਸੋ ਤਾਂ ਬਰਕਤ ਯਹਵਾ ਪਰਮੇਸ਼ਵਰ ਦੇ ਨਾਮ ਉੱਤੇ ਦੇਣੀ ਆ ਲਿਖਿਆ ਯਹਵਾ ਤੈਨੂੰ ਬਰਕਤ ਦੇਵੇ ਬਰਕਤ ਦੇਣ ਵਾਲਾ ਕੋਈ ਇਨਸਾਨ ਨਹੀਂ ਆ ਪਰਮੇਸ਼ਵਰ ਦੇ ਮੱਸਾ ਕੀਤੇ ਦਾਸ ਨੇ ਬਰਕਤ ਬੋਲਣੀ ਆ ਪਰ ਦੇਣੀ ਕਿੰਨੇ ਆ परमेश्वर ने यहोवा परमेश्वर ने और उन्होंने कहना है कि यहोवा ਤੁਹਾਨੂੰ ਬਰਕਤ ਦੇਵੇ। यहोवा ਤੁਹਾਡੀ ਰਾਖੀ ਕਰੇ। यहोवा ਆਪਣੇ ਮੁਖੜੇ ਨੂੰ ਤੁਹਾਡੇ ਉੱਤੇ ਚਮਕਾਵੇ। यहोवा ਤੁਹਾਡੇ ਉੱਤੇ ਦਇਆ ਕਰੇ। यहोवा ਆਪਣਾ ਮੁਖੜਾ ਤੁਹਾਡੇ ਵੱਲ ਫੇਰੇ। यहोवा ਤੁਹਾਨੂੰ ਸ਼ਾਂਤੀ ਦੇਵੇ। ਆਮੇਨ। ਅਰਵਤੰਚ ਲਿਖਿਆ ਇਹੋ ਉਹ ਮੇਰਾ ਨਾਮ ਇਜ਼ਰਾਈਲੀਆਂ ਉੱਤੇ ਰੱਖਣ ਅਤੇ ਮੈਂ ਉਹਨਾਂ ਨੂੰ ਬਰਕਤ ਦੇਵਾਂਗਾ ਸੋ ਪ੍ਰਭੂ ਕਹਿੰਦੇ ਕਿ ਇਜ਼ਰਾਈਲੀਆਂ ਦੇ ਉੱਪਰ ਮੇਰਾ ਨਾਮ ਹੋਣਾ ਚਾਹੀਦਾ ਆ ਸਾਡੇ ਉੱਪਰ ਕਹਦਾ ਨਾਮ ਹੋਣਾ ਚਾਹੀਦਾ ਆ ਪਰਮੇਸ਼ਵਰ ਦਾ ਯਹਵਾ ਪਰਮੇਸ਼ਵਰ ਦਾ ਨਾਮ ਹੋਣਾ ਚਾਹੀਦਾ ਆ ਸੋ ਇਹ ਰੀਜ਼ਨ ਹੈ ਅਰ ਪਰਮੇਸ਼ਵਰ ਕਿੰਨਾ ਮਹਾਨ ਹੈ ਕਿੰਨਾ ਦਿਆਲੂ ਹੈ ਕਿ ਉਹ ਬਰਕਤ ਦੇਣਾ ਚਾਹੁੰਦਾ ਹੈ ਹਾਲੇਲੂਇਆ ਅਰ ਉਹਨੇ ਆਪਣੇ ਦਾਸਾਂ ਨੂੰ ਇਹ ਹੀ ਨਹੀਂ ਕਿਹਾ ਕਿ ਸਿਰਫ ਇਹਨਾਂ ਨੂੰ ਛੜਕਦੇ ਰਹੋ ਸਿਰਫ ਇਹਨਾਂ ਨੂੰ ਸਿਖਾਉਂਦੇ ਰਹੋ ਪਰ ਕਿਹਾ ਤੁਸੀਂ ਇਹਨਾਂ ਨੂੰ ਬਰਕਤ ਵੀ ਦਿਓ ਮੇਰੇ ਨਾਮ ਉੱਤੇ ਅਰ ਤੁਸੀਂ ਕਿਉਂ ਕਿ ਯਹੋਵਾ ਤੁਹਾਡੀ ਰਾਖੀ ਕਰੇ ਮਤਲਬ ਜਦੋਂ ਤੁਸੀਂ ਕਿਤੇ ਵੀ ਜਾਓ ਤੁਸੀਂ ਘਰ ਵਿੱਚ ਹੋ ਤੁਸੀਂ ਖੇਤ ਵਿੱਚ ਹੋ ਤੁਸੀਂ ਰਾਹਾਂ ਦੇ ਵਿੱਚ ਹੋ ਤੁਸੀਂ ਕਿਧਰੇ ਵੀ ਹੋ ਅਗਰ ਤੁਸੀਂ ਇਸ ਬਰਕਤ ਨੂੰ ਖੁਦਾ ਦੇ ਦਾਸ ਦੁਆਰਾ ਜਦੋਂ ਤੁਹਾਡੇ ਉੱਤੇ ਬੋਲੀ ਗਈ ਤੁਸੀਂ ਰਿਸੀਵ ਕੀਤਾ ਆ ਤਾਂ ਹਰ ਜਗ੍ਹਾ ਤੇ ਪਰਮੇਸ਼ਵਰ ਤੁਹਾਡੀ ਹਿਫਾਜ਼ਤ ਕਰੂਗੇ ਆਮੀਨ ਸੋ ਤੁਸੀਂ ਆਪ ਵੀ ਪ੍ਰਾਰਥਨਾ ਕਰਨੀਆਂ ਆ ਆਪ ਵੀ ਕਹਿਣਾ ਆ ਪ੍ਰਭੂ ਸਾਡੀ ਰਾਖੀ ਕਰੇ ਪਰ ਫੇਰ ਵੀ ਖਾਸ ਆ ਉਹਨਾਂ ਸ਼ਬਦਾਂ ਦੇ ਉੱਤੇ ਜਿਹੜੇ ਪਰਮੇਸ਼ਵਰ ਦੇ ਜਨ ਦੇ ਰਾਹੀਂ ਬੋਲੇ ਜਾਣੇ ਆਮੀਨ ਸੋ ਬਰਕਤ ਲੈਣ ਦੀ ਖੁਆਇਸ਼ ਤਾਂ ਹਰੇਕ ਕਿਸੇ ਦੇ ਮਨ ਵਿੱਚ ਹੁੰਦੀ ਆ ਔਰ ਕਿੰਨੀ ਜ਼ਿਆਦਾ ਹੁੰਦੀ ਆ ਆਪਣੇ ਘਰ 'ਚ ਕੋਈ ਸ਼ੱਕ ਵੀ ਮਾਰ ਦਵੇ ਆਪਾਂ ਪਿੱਛੇ ਕਹਿੰਨੇ ਗੋਡ ਬlesਸ ਯੂ ਹਨਾ ਸੋ ਆਪਾਂ ਜਦੋਂ ਖਾਣਾ ਖਾਂਦੇ ਤੇ ਆਪਾਂ ਕੀ ਕਹਿੰਨੇ ਪ੍ਰਭੂ ਸਾਡੇ ਭੋਜਨ ਤੇ ਪਾਣੀ ਦੇ ਉੱਤੇ ਬਰਕਤ ਦੇ ਜਦੋਂ ਪ੍ਰਾਰਥਨਾ ਕਰਦੇ ਪ੍ਰਭੂ ਸਾਡੇ ਪਰਿਵਾਰ ਉੱਤੇ ਬਰਕਤ ਦੇ ਜਦੋਂ ਆਪਾਂ ਕੰਮ ਕਰਦੇ ਪ੍ਰਭੂ ਸਾਡੇ ਕੰਮ ਉੱਤੇ ਬਰਕਤ ਦੇ ਜਦੋਂ ਆਪਾਂ ਪੈਸਿਆਂ ਨੂੰ ਹੱਥ ਪਾਉਨੇ ਪ੍ਰਭੂ ਸਾਡੇ ਪੈਸੇ ਉੱਤੇ ਤਾਂ ਸਭ ਦੀ ਚਾਹਤ ਆ ਕਿ ਉਹਨਾਂ ਦੀ ਹਰੇਕ ਚੀਜ਼ ਦੇ ਵਿੱਚ ਬਰਕਤ ਹੋਏ ਹallelujah ਅਰ ਪਰਮੇਸ਼ਵਰ ਦੀ ਵੀ ਚਾਹਤ ਆ ਕਿ ਤੁਹਾਡੀ ਹਰੇਕ ਚੀਜ਼ ਦੇ ਵਿੱਚ ਬਰਕਤ ਹੋਵੇ ਅਰ ਸਭ ਤੋਂ ਵੱਡੀ ਬਰਕਤ ਬਤਾ ਕੀ ਆ ਪਰਮੇਸ਼ਵਰ ਆਪਣਾ ਚਿਹਰਾ ਸਾਡੇ ਵੱਲ ਫੇਰੇ ਤੇ ਸਾਨੂੰ ਸ਼ਾਂਤੀ ਦੇਵੇ ਇਹ ਸਭ ਤੋਂ ਵੱਡੀ ਬਰਕਤ ਆ ਜੇ ਪਰਮੇਸ਼ਵਰ ਦਾ ਚਿਹਰਾ ਸਾਡੇ ਵੱਲ ਨੂੰ ਆ ਰੋ ਪ੍ਰਭੂ ਨੇ ਤੱਕਿਆ ਆ ਕਿ ਉਹ ਸਾਨੂੰ ਸ਼ਾਂਤੀ ਦੇਣ ਇਹਦੇ ਤੋਂ ਵੱਡੀ ਬਰਕਤ ਕੋਈ ਹੈ ਹੀ ਨਹੀਂ ਕਿਉਂਕਿ ਜੇ ਅਸੀਂ ਉਦਾਸ ਆ ਪ੍ਰਭੂ ਦਾ ਚਿਹਰਾ ਸਾਡੇ ਵੱਲ ਉਹਨੇ ਦੇਖਿਆ ਮੇਰੇ ਨਿਆਣੇ ਉਦਾਸ ਆ ਉਹਨੇ ਉਦੋਂ ਹੀ ਸ਼ਾਂਤੀ ਦੇ ਦੇਣੀ ਆ ਜੇ ਅਸੀਂ ਭੁੱਖੇ ਆ ਪ੍ਰਭੂ ਦਾ ਚਿਹਰਾ ਸਾਡੇ ਵੱਲ ਉਹਨੇ ਦੇਖਿਆ ਮੇਰੇ ਨਿਆਣੇ ਭੁੱਖੇ ਆ ਉਹਨੇ ਸਾਨੂੰ ਰਜਾਉਣਾ ਤੇ ਉਦੋਂ ਹੀ ਸ਼ਾਂਤੀ ਆ ਜਾਣੀ ਆ ਜੇ ਉਹਦਾ ਚਿਹਰਾ ਸਾਡੇ ਵੱਲ ਉਹਨੇ ਸਾਨੂੰ ਰੋਂਦਿਆਂ ਹੋਇਆਂ ਦੇਖਿਆ ਉਹਨੇ ਉਦੋਂ ਹੀ ਖੁਸ਼ੀ ਦਾ ਮਸਾ ਭੇਜਣਾ ਉਹਨੇ ਸਾਨੂੰ ਹਸਾ ਦੇਣਾ ਤੇ ਸਾਨੂੰ ਸ਼ਾਂਤੀ ਆ ਜਣੀ ਆ ਹallelujah ਜਿਉਂ ਨੇ ਦੇਖਿਆ ਮੁਸੀਬਤ ਦੇ ਵਿੱਚ ਇਹ ਮੇਰੇ ਨਿਆਣੇ ਉਹਨੇ ਉਦੋਂ ਹੀ ਹੱਥ ਵਧਾ ਕੇ ਕੱਢ ਲੈਣਾ ਤੇ ਸਾਨੂੰ ਸ਼ਾਂਤੀ ਆ ਜਣੀ ਆ ਸੋ ਸਭ ਤੋਂ ਸੁਪਰੀਮ ਬਲੇਸਿੰਗ ਕਿਹੜੀ ਆ ਕਿ ਯਹੋਵਾ ਆਪਣਾ ਚਿਹਰਾ ਸਾਡੇ ਵੱਲ ਨੂੰ ਫੇਰੇ ਹallelujah ਤੇ ਆਪਣੀ ਸ਼ਾਂਤੀ ਸਾਨੂੰ ਦੇਵੇ ਸੋ ਜਰੂਰ ਪ੍ਰਭੂ ਤੋਂ ਮੰਗਿਆ ਕਰੋ ਕਿ ਪ੍ਰਭੂ ਤੇਰਾ ਚਿਹਰਾ ਸਦਾ ਹੀ ਸਾਡੇ ਵੱਲ ਤੱਕਦਾ ਰਹੇ ਹallelujah ਤੇ ਅਸੀਂ ਪਰਮੇਸ਼ਵਰ ਦੇ ਚਿਹਰੇ ਨੂੰ ਤੱਕਦੇ ਰਹੀਏ ਪਰ ਇਹਨਾਂ ਆਇਤਾਂ ਦੇ ਵਿੱਚ ਇੱਕ ਖਾਸ ਚੀਜ਼ ਕੀ ਦੇਖੀ ਸਭ ਤੋਂ ਪਹਿਲਾਂ ਪਰਮੇਸ਼ਵਰ ਦਾ ਨਾਮ ਆ ਯਹਵਾ ਸੋ ਕੋਈ ਵੀ ਬਰਕਤ ਪਰਮੇਸ਼ਵਰ ਤੋਂ ਬਿਨਾ ਪੂਰੀ ਨਹੀਂ ਆ ਉਹੀ ਚੀਜ਼ ਸਾਡੀ ਜ਼ਿੰਦਗੀ ਚ ਸੰਪੂਰਣ ਆ ਉਹੀ ਚੀਜ਼ ਸਾਡੀ ਜ਼ਿੰਦਗੀ ਦੇ ਵਿੱਚ ਲਾਹੇਵੰਦ ਆ ਜਿਹਦੇ ਵਿੱਚ ਪਰਮੇਸ਼ਵਰ ਦੀ ਪ੍ਰੈਜ਼ੈਂਸ ਸ਼ਾਮਿਲ ਆ ਜੇ ਤੰਦਰੁਸਤੀ ਆ ਤੁਸੀਂ ਦਵਾਈ ਖਾ ਕੇ ਕਿੰਨਾ ਚਿਰ ਆਰਾਮ ਲੈ ਸਕਦੇ ਆ ਟੈਂਪਰੇਰੀ ਰਿਲੀਫ ਆ ਕੰਨ ਨੂੰ ਸਰਪੀੜ ਦੀ ਬदन ਦਰਦ ਦੀ ਪ੍ਰੋਬਲਮ ਹੁੰਦੀ ਆ ਬਹੁਤ ਦਰਦਾਂ ਪੈਂਦੀਆਂ ਰਹਿੰਦੀਆਂ ਕਿਉਂਕਿ ਕਹਿੰਦੇ ਜਿੰਨਾ ਚਿਰ ਗੋਲੀ ਅਸਰ ਕਰਦੀ ਆ ਤਿੰਨ ਚਾਰ ਘੰਟੇ ਰਾਮ ਆਉਂਦਾ ਫੇਰ ਦਰਦਾਂ ਪੈਣ ਲੱਗ ਜਾਂਦੀਆਂ ਆ ਕਿਉਂਕਿ ਗੋਲੀ ਦੇ ਵਿੱਚ ਉਹਦਾ ਸాల్ਟ ਆ ਉਹਦਾ ਕੈਮੀਕਲ ਆ ਪਰ ਪਰਮੇਸ਼ਵਰ ਦੀ ਪ੍ਰੈਜ਼ੈਂਸ ਨਹੀਂ ਆ ਪਰ ਜਦੋਂ ਸ਼ਿਫਾ ਪਰਮੇਸ਼ਵਰ ਦੇ ਵੱਲੋਂ ਆ ਫੇਰ ਉਹ ਸ਼ਿਫਾ ਐਵਰ ਲਾਸਟਿੰਗ ਆ ਹallelujah ਅਰ ਫਿਰ ਉੱਥੇ ਪਾਣੀ ਵੀ ਕੰਮ ਕਰ ਜਾਂਦਾ ਹੈ ਉੱਥੇ ਤੇਲ ਵੀ ਕੰਮ ਕਰ ਜਾਂਦਾ ਕਿਉਂ ਕਿ ਉਹਦੇ ਵਿੱਚ ਪ੍ਰੈਜ਼ੈਂਸ ਕਿਹਦੀ ਆ ਪਰਮੇਸ਼ਵਰ ਦੀ ਅੱਜ ਵੀ ਤੁਸੀਂ ਹੀਲਿੰਗ ਵਾਟਰ ਦੀਆਂ ਟੈਸਟੀਮਨੀ ਸੁਣੀਆਂ ਹੀਲਿੰਗ ਆਇਲ ਦੀਆਂ ਟੈਸਟੀਮਨੀ ਸੁਣੀਆਂ ਅਸਲ ਵਿੱਚ ਉਹ ਤੇਲ ਤੇ ਪਾਣੀ ਆ ਪਰ ਕਿਉਂ ਇੰਨਾ ਵੱਡਾ ਕੰਮ ਹੋ ਗਿਆ ਕਿ ਗਵਾਹੀ ਦੇਣ ਵਾਲੀ ਗੱਲ ਬਣ ਗਈ ਕਿਉਂਕਿ ਉਹਦੇ ਅੰਦਰ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ ਗਈ ਉਹਦੇ ਨਾਮ ਦੀ ਹਜ਼ੂਰੀ ਆ ਗਈ ਉਹਦੇ ਅੰਦਰ ਰਾਈਟ ਤੇ ਗਵਾਹੀਆਂ ਬਣ ਗਈਆਂ ਅਗਰ ਤੁਸੀਂ ਜ਼ੂਮ ਪਰਿਵਾਰ ਦੇ ਮੈਂਬਰ ਹੋ ਤਾਂ ਜ਼ੂਮ ਫੈਮਿਲੀ ਦੀਆਂ ਤੁਸੀਂ ਜਿਹੜੀਆਂ ਟੈਸਟੀਮਨੀ ਸੁਣੋਗੇ ਏਵਰੀ ਡੇ ਹੀਲਿੰਗ ਵਾਟਰ ਉਹਦੇ ਵਿੱਚ ਇਨਕਲੂਡ ਉਹ ਕਹਿੰਗੇ ਜੀ ਅਸੀਂ ਜਦੋਂ ਤੋਂ ਹੀਲਿੰਗ ਵਾਟਰ ਲੈਣਾ ਸ਼ੁਰੂ ਕੀਤਾ ਸਾਡਾ ਆਹ ਵਾਲਾ ਦੁੱਖ ਛੱਡ ਕੇ ਚਲੇ ਗਿਆ ਇੰਨੇ ਸਾਲਾਂ ਤੋਂ ਇਦਾਂ ਸੀ ਸਾਡੇ ਆਪਰੇਸ਼ਨ ਕੈਨਸਲ ਹੋ ਗਏ ਹੋਰ ਬਹੁਤ ਚੀਜ਼ਾਂ ਜਿਹੜੀਆਂ ਆ ਬਹੁਤ ਚੰਗੀਆਂ ਪਰਮੇਸ਼ਵਰ ਨੇ ਕਰ ਦਿੱਤੀਆਂ ਕਿਉਂ ਕਿ ਜਿੰਨੀ ਵਾਰੀ ਪਾਣੀ ਪੀਣਾ ਉਹਨਾਂ ਨੇ ਕਹਿਣਾ ਪਰਮੇਸ਼ਵਰ ਸਾਡੇ ਉੱਤੇ ਦਇਆ ਕਰੇ ਪਰਮੇਸ਼ਵਰ ਸਾਡੇ ਉੱਤੇ ਦਇਆ ਕਰੇ ਪਰਮੇਸ਼ਵਰ ਦੀ ਦਇਆ ਨਾਲ ਅਸੀਂ ਚੰਗੇ ਹੋ ਰਹੇ ਪਰਮੇਸ਼ਵਰ ਦੀ ਦਇਆ ਨਾਲ ਅਸੀਂ ਬਰਕਤ ਪਾ ਰਹੇ ਪਰਮੇਸ਼ਵਰ ਦੀ ਦਇਆ ਨਾਲ ਅਸੀਂ ਗਵਾਹੀ ਨਾਲ ਆ ਰਹੇ ਪਰਮੇਸ਼ਵਰ ਦੀ ਦਇਆ ਨਾਲ ਅਸੀਂ ਅੱਗੇ ਵਧਦੇ ਜਾ ਰਹੇ ਤਾਂ ਉਹ ਪ੍ਰੈਜ਼ੈਂਸ ਕਿਹਦੀ ਲੈ ਰਹੇ ਆ ਪਰਮੇਸ਼ਵਰ ਦੀ ਇਸੇ ਲਈ ਅਦਭੁਤ ਰੀਤੀ ਦੇ ਨਾਲ ਕੰਮ ਹੋ ਰਹੇ ਆ ਐਂਡ ਸਪੀਡ ਰਿਕਵਰੀ ਹੋ ਰਹੀ ਉਹਨਾਂ ਦੀਆਂ ਸਭ ਚੀਜ਼ਾਂ ਦੀ ਪਰਮੇਸ਼ਵਰ ਦੀ ਪ੍ਰੈਜ਼ੈਂਸ ਤੋਂ ਬਿਨਾ ਕੋਈ ਵੀ ਬਰਕਤ ਲੌਂਗ ਲਾਸਟਿੰਗ ਨਹੀਂ ਆ ਪਰ ਜਿੱਥੇ ਪਰਮੇਸ਼ਵਰ ਦੀ ਪ੍ਰੈਜ਼ੈਂਸ ਆ ਉਹ ਲੌਂਗ ਲਾਸਟਿੰਗ ਨਹੀਂ ਐਵਰ ਲਾਸਟਿੰਗ ਆ ਉਹ ਹਮੇਸ਼ਾ ਦੀ ਆ ਸਦੀਪਕ ਆ ਉਹ ਬਰਕਤ ਅਰ ਕੋਈ ਤੁਹਾਡੇ ਤੋਂ ਉਸ ਬਰਕਤ ਨੂੰ ਖੋ ਨਹੀਂ ਸਕਦਾ ਆਮਨ ਬੋਸਥਾ ਸਾਰ ਦੀ ਕਿਤਾਬ ਉਹਦਾ 31 ਨੰਬਰ ਅਧਿਆਇ ਤੇ ਉਹਦੀ 8 ਨੰਬਰ ਪੰਕਤੀ ਦੇ ਵਿੱਚ ਆਪਾਂ ਦੇਖਦੇ ਆ ਇਦਾਂ ਲਿਖਿਆ ਆ ਯਹਵਾ ਉਹ ਹੈ ਜੋ ਤੁਹਾਡੇ ਅੱਗੇ-ਅੱਗੇ ਜਾਂਦਾ ਹੈ ਤੇਰੇ ਨਾਲ ਹੋਵੇਗਾ ਉਹ ਤੈਨੂੰ ਨਾ ਛੱਡੇਗਾ ਅਤੇ ਨਾ त्याਗੇਗਾ ਨਾ ਡਰੀਂ ਅਤੇ ਨਾ ਉਦਰੀਂ ਹallelujah ਪ੍ਰਭੂ ਦੀ ਵਡਿਆਈ ਹੋਵੇ ਸੋ ਯਹਵਾ ਕੌਣ ਆ ਜਿਹੜਾ ਤੁਹਾਡੇ ਅੱਗੇ-ਅੱਗੇ ਚੱਲੇਗਾ ਵੇਰ ਐਵਰ ਯੂ ਗੋ ਪਰਮੇਸ਼ਰ ਤੁਹਾਡੇ ਤੋਂ ਮੋਰੇ ਆ ਜਿੱਥੇ ਵੀ ਤੁਸੀਂ ਜਾਓਗੇ ਪਰਮੇਸ਼ਰ ਤੁਹਾਡੇ ਅੱਗੇ ਆ ਹallelujah ਸੋ ਯਹਵਾ ਉਹ ਹੈ ਜੋ ਤੁਹਾਡੇ ਅੱਗੇ ਅੱਗੇ ਚੱਲੇਗਾ ਉਹ ਤੁਹਾਨੂੰ ਛੱਡ ਕੇ ਨਹੀਂ ਜਾਏਗਾ ਕਿ ਹੁਣ ਤਾਂ ਬਹੁਤ ਔਖਾ ਥਾਂ ਆ ਹੁਣ ਆਪੇ ਹੀ ਤੁਸੀਂ ਜਾਓ ਮੈਂ ਕੀ ਕਰਾਂ ਪਰਵਚਨ ਚ ਲਿਖਿਆ ਤੁਹਾਡੇ ਅੱਗੇ ਅੱਗੇ ਚੱਲੇਗਾ ਜਦੋਂ ਪਿਤਾ ਅੱਗੇ ਅੱਗੇ ਚੱਲਦਾ ਨਾ ਫਿਰ ਪੁੱਤ ਨੂੰ ਡਰ ਨਹੀਂ ਲੱਗਦਾ ਕਹਿੰਦਾ ਜੇ ਮੇਰਾ ਪਿਓ ਇੱਥੇ ਚਲੇ ਗਿਆ ਜਾਂ ਮੈਂ ਵੀ ਚਲੇ ਜਾਣਾ ਆ ਤੇ ਜੇ ਮੈਂ ਡਿੱਗਣ ਵੀ ਲੱਗਾ ਬਾਪੂ ਹੈਗਾ ਨਾ ਨਾਲ ਬਾਹ ਫੜ ਲੈਣੀ ਆਈ ਨਹੀਂ ਹallelujah ਤੁਹਾਡਾ ਬਾਪੂ ਹੈਗਾ ਨਾਲ ਕੇ ਨਹੀਂ ਯਹਵਾ ਸਾਡਾ ਬਾਪੂ ਹallelujah ਉਹ ਸਾਡਾ ਪਿਤਾ ਆ ਉਹ ਸਾਡਾ ਬਜ਼ੁਰਗੀ ਦਾ ਪਰਮੇਸ਼ਵਰ ਆ ਤਾਂ ਤੁਸੀਂ ਜਿੱਥੇ ਵੀ ਜਾਓਗੇ ਉਹ ਤੁਹਾਡੇ ਅੱਗੇ ਅੱਗੇ ਚੱਲੇਗਾ ਹallelujah ਉਹ ਤੁਹਾਡੇ ਨਾਲ ਹੋਏਗਾ ਲਿਖਿਆ ਤੁਹਾਨੂੰ ਨਾ ਛੱਡੇਗਾ ਮੁਸੀਬਤ ਦੇ ਵੇਲੇ ਚੋ ਤੁਹਾਨੂੰ ਕੱਲਿਆਂ ਨੂੰ ਛੱਡ ਕੇ ਨਹੀਂ ਜਾਏਗਾ ਉਹ ਤੁਹਾਡੇ ਨਾਲ ਹੋਏਗਾ ਉਸ ਜਗ੍ਹਾ ਤੇ ਅਤੇ ਨਾ ਤਿਆਗੇਗਾ ਨਾ ਡਰੀ ਨਾ ਉਧਰੀ ਡਰਨਾ ਨਹੀਂ ਕਿਸੇ ਮੁਸੀਬਤ ਤੋਂ ਕਿਸੇ ਬਿਮਾਰੀ ਤੋਂ ਕਿਸੇ ਦੁੱਖ ਤੋਂ ਪਰੇਸ਼ਾਨੀ ਤੋਂ ਕਿਸੇ ਨੇ ਕੋਈ ਉਦਾਸ ਕਰਨ ਵਾਲੀ ਗੱਲ ਕਹਿ ਦਿੱਤੀ ਉਦਾਸ ਹੋਣ ਦੀ ਜ਼ਰੂਰਤ ਨਹੀਂ ਉਧਰਨਾ ਨਹੀਂ ਕਿਉਂਕਿ ਤੁਹਾਡੇ ਪਰਮੇਸ਼ਵਰ ਨੇ ਤੁਹਾਨੂੰ ਛੱਡਿਆ ਨਹੀਂ ਹallelujah ਉਹ ਤੁਹਾਡੇ ਨਾਲ ਆ ਤੇ ਜਿਹਦੇ ਨਾਲ ਪਰਮੇਸ਼ਵਰ ਆ ਉਹ ਭੁੱਖਾ ਨਹੀਂ ਮਰਦਾ ਜਿਹਦੇ ਨਾਲ ਪਰਮੇਸ਼ਵਰ ਆ ਬਿਮਾਰੀ ਉਹਨੂੰ ਮਾਰ ਨਹੀਂ ਸਕਦੀ ਜਿਹਦੇ ਨਾਲ ਪਰਮੇਸ਼ਵਰ ਆ ਵੈਰੀ ਉਹਨੂੰ ਹਰਾ ਨਹੀਂ ਸਕਦਾ ਜਿਹਦੇ ਨਾਲ ਪਰਮੇਸ਼ਵਰ ਆ ਕੋਈ ਵੀ ਦੁਸ਼ਟ ਦੀ ਸ਼ਕਤੀ ਉਹਦੇ ਉੱਤੇ ਹਾਵੀ ਨਹੀਂ ਹੋ ਸਕਦੀ ਤੁਹਾਡਾ ਪਰਮੇਸ਼ਵਰ ਤੁਹਾਡੇ ਨਾਲ ਆ ਫੇਰ ਤੁਸੀਂ ਫਤਿਹ ਮੰਦ ਲੋਕੀਓ ਹallelujah ਤੁਸੀਂ ਆਪਣੀ ਫਤਿਹ ਦੇ ਲਈ ਜੋ ਪਰਮੇਸ਼ਵਰ ਨੇ ਦਿੱਤੀ ਜਬਰਦਸਤ ਰੀਤੀ ਨਾਲ ਧੰਨਵਾਦ ਕਰੋ ਪਰਮੇਸ਼ਵਰ ਦਾ ਤਾੜੀ ਲਗਾ ਕੇ ਔਰ ਕਹੋ ਪਰਮੇਸ਼ਵਰ ਧੰਨਵਾਦ ਕਰਦੇ ਹਾਂ ਤੁਸੀਂ ਸਾਨੂੰ ਸਦਾ ਦੀ ਫਤਿਹ ਦਿੱਤੀ ਆ ਕਿਉਂਕਿ ਤੁਸੀਂ ਸਾਡੇ ਫਤਿਹਮੰਦ ਪਰਮੇਸ਼ਵਰ ਆ ਅਸੀਂ ਬਿਮਾਰੀਆਂ ਉੱਤੇ ਫਤਿਹ ਪਾ ਚੁੱਕੇ ਹਾਂ ਯਿਸੂ ਦੇ ਨਾਮ ਚ ਅਸੀਂ ਸ਼ੈਤਾਨ ਦੀ ਸਾਰੀ ਸ਼ਕਤੀ ਉੱਤੇ ਫਤਿਹ ਪਾ ਚੁੱਕੇ ਯਿਸੂ ਜੀ ਦੇ ਨਾਮ ਦੇ ਵਿੱਚ ਅਸੀਂ ਹਰੇਕ ਪਰੇਸ਼ਾਨੀ ਦੇ ਉੱਤੇ ਫਤਿਹ ਪਾ ਚੁੱਕੇ ਯਿਸੂ ਮਸੀਹ ਦੇ ਨਾਮ ਚ ਅਸੀਂ ਗਰੀਬੀ ਦੇ ਉੱਤੇ ਫਤਿਹ ਪਾ ਚੁੱਕੇ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਅਸੀਂ ਦੁੱਖਾਂ ਦੇ ਉੱਤੇ ਫਤਿਹ ਪਾ ਚੁੱਕੇ ਪ੍ਰਭੂ ਯਿਸੂ ਮਸੀਹ ਦੇ ਨਾਮ ਚ ਕਿਉਂਕਿ ਸਾਡਾ ਪਰਮੇਸ਼ਰ ਫਤਿਹ ਦਾ ਪਰਮੇਸ਼ਰ ਹੈ ਹਾਲੇਲੂਇਆ ਹਾਲੇਲੂਇਆ ਤੁਸੀਂ ਡਰਨਾ ਨਹੀਂ ਜੇ ਕਿਸੇ ਨੂੰ ਹਨੇਰੇ ਤੋਂ ਕਿੰਨਿਆਂ ਨੂੰ ਹਨੇਰੇ ਤੋਂ ਡਰ ਲੱਗਦਾ ਸੱਚੀ ਸੱਚੀ ਹੱਥ ਖੜੇ ਕਰਕੇ ਦੱਸ ਦੋ ਓਕੇ ਕੋਈ ਚੱਕਰ ਨਹੀਂ ਪ੍ਰਭੂ ਨੇ ਕਿਹਾ ਮੈਂ జగਤ ਦਾ ਚਾਨਣ ਆ ਅੱਜ ਤੁਸੀਂ ਹਨੇਰੇ ਵਿੱਚ ਜਾ ਕੇ ਖੋਜਿਓ ਤੇ ਤੁਸੀਂ ਕਹੋ ਪਰਮੇਸ਼ਵਰ ਮੇਰੇ ਨਾਲ ਆ ਮੈਂ ਡਰਾਂਗਾ ਨਹੀਂ ਮੈਂ ਉਧਰਾਂਗਾ ਨਹੀਂ ਪਰਮੇਸ਼ਵਰ ਨੇ ਮੇਰਾ ਸੱਜਾ ਹੱਥ ਫੜਿਆ ਆ ਤੁਸੀਂ ਦੇਖਿਓ ਇਦਾਂ ਬੋਲ ਕੇ ਤੁਹਾਨੂੰ ਦੁਬਾਰਾ ਡਰ ਲੱਗਦਾ ਜਾਂ ਚੈੱਕ ਕਰਿਓ ਤੁਹਾਨੂੰ ਡਰ ਨਹੀਂ ਲੱਗਣਾ ਜਿੰਨੋ ਵੀ ਡਰ ਲੱਗਦਾ ਹਨੇਰੇ ਵਿੱਚ ਜਾਣ ਤੋਂ ਕੱਲਿਆਂ ਕਮਰੇ ਵਿੱਚ ਬਹਿਣ ਤੋਂ ਡਰ ਲੱਗਦਾ ਸਟੋਰ ਰੂਮ 'ਚ ਜਾਣ ਤੋਂ ਡਰ ਲੱਗਦਾ ਹਨੇਰਾ ਜਾਂ ਬੇੜੇ 'ਚ ਨਹੀਂ ਜਾਂਦੇ ਗਲੀ ਵਿੱਚ ਨਹੀਂ ਨਿਕਲਦੇ ਡਰ ਲੱਗਦਾ ਵੀ ਕੋਈ ਚੀਜ਼ ਪਿੱਛੇ ਪਿੱਛੇ ਤੁਰੀ ਆਉਂਦੀ ਆ ਕੋਈ ਉਹਨਾਂ ਨੂੰ ਫੜਨ ਲਈ ਪਿੱਛੇ ਲਾਉਂਦੀ ਆ ਪੈਰਾਂ ਦੀ ਆਵਾਜ਼ ਸੁਣਾਈ ਦਿੰਦੀ ਬਹੁਤ ਡਰ ਲੱਗਦਾ ਉਹਨਾਂ ਨੂੰ ਪਰ ਅੱਜ ਤੋਂ ਆਹ ਬਚਨ ਤੁਸੀਂ ਬੋਲਣਾ ਹੈ ਕਿਹੜਾ ਬਚਨ ਹੈ ਯਹਵਾ ਮੇਰੇ ਅੱਗੇ ਅੱਗੇ ਜਾਂਦਾ ਹੈ ਯਹਵਾ ਮੇਰੇ ਨਾਲ ਨਾਲ ਰਹਿੰਦਾ ਹੈ ਉਹ ਮੈਨੂੰ ਛੱਡੇਗਾ ਨਹੀਂ ਉਹ ਮੈਨੂੰ ਤਿਆਗੇਗਾ ਨਹੀਂ ਮੈਂ ਡਰਾਂਗਾ ਨਹੀਂ ਮੈਂ ਉਧਰਾਂਗਾ ਨਹੀਂ ਹallelujah ਹallelujah ਤੁਸੀਂ ਇਕੱਲੇ ਥੋੜੀ ਆ ਸਵਰਗਦੂਤ ਤਾਂ ਤੁਹਾਡੀ ਰਾਖੀ ਕਰਦੇ ਕਰਦੇ ਪਰ ਪਰਮੇਸ਼ਵਰ ਦਾ ਆਪ ਤੁਸੀਂ ਦੇਖੋ ਜੇ ਪ੍ਰਧਾਨ ਮੰਤਰੀ ਤੁਹਾਡੇ ਨਾਲ ਹੋਊਗੇ ਤਾਂ ਸੈਨਾ ਤੁਹਾਡੇ ਨਾਲ ਹੀ ਆ ਹallelujah ਰਖਵਾਲੇ ਤੁਹਾਡੇ ਨਾਲ ਹੀ ਆ ਸੋ ਉਹ ਰਾਜਿਆਂ ਦਾ ਰਾਜਾ ਮਹਾਨ ਪਰਮੇਸ਼ਰ ਆਪ ਸਾਡੇ ਨਾਲ ਆ ਫਿਰ ਸਾਨੂੰ ਕੋਈ ਵੀ ਚੀਜ਼ ਨਾਸ਼ ਨਹੀਂ ਕਰ ਸਕਦੀ ਹallelujah ਤੇ ਜੇ ਉਹ ਤੁਹਾਡੇ ਨਾਲ ਆ ਤੁਸੀਂ ਕਿਸੇ ਕੰਮ 'ਚ ਫੇਲ ਹੋ ਸਕਦੇ ਹੋ ਦੀ ਵਾਸਤੇ ਵੀ ਨਹੀਂ ਜਿਉ ਤੁਹਾਡੇ ਨਾਲ ਜਾਂ ਕਿਤੇ ਉਹ ਤੁਹਾਨੂੰ ਨਾ ਹੋ ਸਕਦੀ ਆ ਪਰ ਫਿਰ ਨਾ ਕਾਤੇ ਹੋ ਜਾਂਦੀ ਆ ਕਈ ਵਾਰੀ ਅਸੀਂ ਉਹਨੂੰ ਘਰੇ ਛੱਡ ਜਾਂਦੇ ਇਸ ਕਰਕੇ ਅਸੀਂ ਕਹਿੰਦੇ ਨਹੀਂ ਪ੍ਰਭੂ ਜੀ ਆਜੋ ਚੱਲੀਏ ਅਸੀਂ ਕਹਿੰਦੇ ਨਹੀਂ ਪ੍ਰਭੂ ਜੀ ਤੁਸੀਂ ਉੱਥੇ ਸਾਰੀ ਡੀਲ ਤੁਸੀਂ ਫਿਕਸ ਕਰਨੀ ਆ ਪ੍ਰਭੂ ਹਤੇ ਮੈਂ ਨਹੀਂ ਬੋਲਣਾ ਤੁਸੀਂ ਬੋਲਣਾ ਆ ਪ੍ਰਭੂ ਤੁਸੀਂ ਉਹਦੇ ਦਿਲ ਉੱਤੇ ਆਪਣਾ ਕਬਜ਼ਾ ਕਰ ਲਿਓ ਆਜੋ ਚੱਲੀਏ ਤੁਸੀਂ ਕੀਆ ਕਰੋਗੇ ਮੈਂ ਕਿਹਾ ਤੁਸੀਂ ਗਵਾਇਆਂ ਦੇ ਨਾਲ ਇਦਾਂ ਆਓਂਗੇ ਘੁੰਮ ਘੁੰਮ ਕੇ ਤੁਸੀਂ ਆਪੇ ਹੀ ਹੈਰਾਨ ਹੋਈ ਜਾਣਾ ਹਾਂ ਕਿੱਦਾਂ ਹੋ ਗਿਆ ਕਿੱਦਾਂ ਹੋ ਗਿਆ ਜਾਚ ਸਿੱਖ ਲੋ ਤੁਸੀਂ ਕਹਿਣਾ ਆਓ ਪ੍ਰਭੂ ਜੀ ਚੱਲ ਜੀ ਆ ਜੋ ਮੇਰੇ ਨਾਲ ਹੋਵੋ ਪ੍ਰਭੂ ਸਾਰੇ ਕੰਮ ਤੁਸੀਂ ਕਰਨੇ ਆ ਤੁਸੀਂ ਮੇਰੇ ਪਰਮੇਸ਼ਵਰ ਆ ਤੁਹਾਨੂੰ ਸਾਰਾ ਕੁਝ ਪਤਾ ਹੈ ਮੈਨੂੰ ਪਤਾ ਜਦੋਂ ਤੁਸੀਂ ਮੇਰੇ ਨਾਲ ਹੋਨੇ ਮੈਂ ਫਤਿਹਮੰਦ ਹੁੰਨਾ ਆ ਕਿਉਂਕਿ ਫਤਿਹ ਤੁਹਾਡੀ ਆ ਹਾਲੇਲੂਇਆ ਤੁਹਾਡਾ ਇੱਕ ਬਹੁਤ ਪਿਆਰਾ ਜਿਹਾ ਰਿਸ਼ਤਾ ਚਾਹੀਦਾ ਆ ਤੁਹਾਡੇ ਪਿਤਾ ਪਰਮੇਸ਼ਵਰ ਦੇ ਨਾਲ ਤੇ ਜਿੱਦਣ ਤੁਹਾਡਾ ਉਹ ਰਿਸ਼ਤਾ ਬਣ ਗਿਆ ਮਵਜਾ ਹੀ ਮਵਜਾ ਲੱਗ ਜਾਣੀਆਂ ਆ ਹਾਲੇਲੂਇਆ